SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭੁਪਿੰਦਰ ਸਿੰਘ। ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ। ਬਠਿੰਡਾ ਦੇ ਵਿੱਚ ਚੜ੍ਹਦੀ ਸਵੇਰ ਪੁਲਿਸ ਦੇ ਵੱਲੋਂ ਇੱਕ ਐਨਕਾਊਂਟਰ ਕੀਤਾ ਜਾਂਦਾ, ਜਿਸ ਦੇ ਵਿੱਚ ਇੱਕ ਨੌਜਵਾਨ ਜ਼ਖਮੀ ਹੋ ਜਾਂਦਾ। ਦੱਸ ਦਈਏ ਕਿ ਮਿਲੀ ਜਾਣਕਾਰੀ ਦੇ ਅਨੁਸਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਸ਼ਾਮਲ ਇਸ ਨੌਜਵਾਨ ਦਾ ਐਨਕਾਊਂਟਰ ਪੁਲਿਸ ਦੇ ਵੱਲੋਂ ਕੀਤਾ ਜਾਂਦਾ ਹੈ। ਦਰਅਸਲ ਇਸ ਨੌਜਵਾਨ ਦੇ ਵੱਲੋਂ ਬੀਤੇ ਕੁਝ ਦਿਨ ਪਹਿਲਾਂ ਇੱਕ ਗਰੋਥ ਸਟੋਰ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਜਿਸ ਤੋਂ ਬਾਅਦ ਇਹ ਫਰਾਰ ਹੋ ਜਾਂਦਾ ਤੇ ਪੁਲਿਸ ਦੇ ਵੱਲੋਂ ਇਸ ਦੀ ਭਾਲ ਕੀਤੀ ਜਾ ਰਹੀ ਹੁੰਦੀ ਹੈ, ਜਿਸ ਤੋਂ ਬਾਅਦ ਜਦੋਂ ਪੁਲਿਸ ਦੇ ਨਾਲ ਇਸ ਦਾ ਆਹਮੋ ਸਾਹਮਣਾ ਹੁੰਦਾ ਤਾਂ ਇਸ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਫਾਇਰਿੰਗ ਕਰਦੇ ਹੋਏ ਇਸ ਨੌਜਵਾਨ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ ਅਤੇ ਜਿਸ ਤੋਂ ਬਾਅਦ ਜ਼ਖਮੀ ਹੋ ਜਾਂਦਾ ਹੈ ਅਤੇ ਇਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਜਾਂਦਾ ਹੈ। ਪੁਲਿਸ ਦੇ ਦੱਸਣ ਦੇ ਮੁਤਾਬਕ ਇਸ ਨੌਜਵਾਨ ਦੇ ਕੋਲੋਂ, ਇਸ ਦੋਸ਼ੀ ਦੇ ਕੋਲੋਂ ਪੁਲਿਸ ਨੂੰ ਇੱਕ ਮੋਟਰਸਾਈਕਲ ਅਤੇ ਇੱਕ ਅਸਲਾ ਬਰਾਮਦ ਹੁੰਦਾ ਅਤੇ ਇਸ ਤੋਂ ਇਲਾਵਾ ਇਲਾਜ ਕਰ ਰਹੇ ਡਾਕਟਰ ਅਤੇ ਪੁਲਿਸ ਅਧਿਕਾਰੀਆਂ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ।
ਮੇਰਾ ਨਾਮ ਡਾਕਟਰ ਸਵਰੀਤ ਕੌਰ ਹੈ। ਮੈਂ emergency medical officer, district hospital Bathinda 'ਚ ਪੋਸਟਡ ਹਾਂ। ਇੱਕ ਇਹ ਪਰਵਿੰਦਰ ਸਿੰਘ ਨਾਮ ਦਾ ਪਰਸਨ ਲੈ ਕੇ ਆਏ ਨੇ ਪੁਲਿਸ ਵਾਲੇ by ASI Gurmeet Singh. History, firearm injury the history ਦੇ ਰਹੇ ਨੇ। ਦੋ ਲੈਸਰੇਟਿਡ ਵੂੰਡ ਹੈਗੇ ਆ ਲੈਫਟ ਲੈਗ ਤੇ। ਬਾਕੀ ਦੇਖਦੇ ਹਾਂ, ਜੋ ਬਣਦੀ ਕਾਰਵਾਈ ਆ ਉਹ ਕਰਦੇ ਹਾਂ।
ਇੰਸਪੈਕਟਰ ਹਰਵਿੰਦਰ ਸਿੰਘ ਹੈ ਜੀ, ਮੈਂ SHO ਸਦਰ ਬਠਿੰਡਾ ਲੱਗਿਆ ਹੋਇਆ।
ਕੀ ਘਟਨਾ ਹੋਈ ਹੈ ਜੀ ਅੱਜ ਇਹ ਜਿਹੜੀ ਹੋਈ ਹੈ?
ਇਹ ਇੱਥੇ 400 ਕਿੱਲਾ ਗਰੋਥ ਸੈਂਟਰ ਬਣਿਆ ਹੋਇਆ ਹੈ ਜੀ। ਇੱਥੇ ਬਹੁਤ ਜ਼ਿਆਦਾ ਫੈਕਟਰੀਆਂ ਹੈਗਾ, 200-250 ਫੈਕਟਰੀਆਂ, ਜਿੱਥੇ ਕਾਫੀ ਲੋਕ ਰਹਿੰਦੇ ਹੈਗੇ, ਕਾਫੀ ਮਜ਼ਦੂਰ ਕੰਮ ਕਰਦੇ ਹਜ਼ਾਰਾਂ ਦੀ ਗਿਣਤੀ 'ਚ। ਇੱਥੇ ਆਮ ਤੌਰ ਤੇ ਜੀ ਸੁੰਨਾ ਇਲਾਕਾ ਹੋਣ ਕਰਕੇ ਨਾ ਵਾਰਦਾਤਾਂ ਵਗੈਰਾ ਹੁੰਦੀਆਂ ਰਹਿੰਦੀਆਂ, ਕੋਈ ਖੋਹ ਹੋ ਗਈ, ਕੋਈ ਲੁੱਟ ਹੋ ਗਈ, ਕੋਈ ਟਰਾਂਸਪੋਰਟਰਾਂ ਤੋਂ, ਕੋਈ ਡਰਾਈਵਰਾਂ ਤੋਂ, ਇਹ ਜਿਹੀਆਂ ਆਮ ਤੌਰ ਤੇ ਲੁੱਟ ਖੋਹ ਹੁੰਦੀ ਰਹਿੰਦੀ ਹੈ। ਕੱਲ੍ਹ ਵੀ ਇੱਕ ਇੱਥੇ ਖੋਹ ਹੋਈ ਸੀਗੀ, ਉਹਦੇ ਸਬੰਧ ਦੇ ਵਿੱਚ ਸਾਡੀਆਂ ਪੁਲਿਸ ਪਾਰਟੀਆਂ ਇੱਥੇ ਆਮ ਤੌਰ ਤੇ ਗਸ਼ਤ ਕਰਦੀਆਂ ਰਹਿੰਦੀਆਂ। ਅੱਜ ਸਾਡੀ CIA ਦੀ ਪਾਰਟੀ ਸੀਗੀ, SI Harjeevan ਦੀ ਕਮਾਂਡ ਦੇ ਵਿੱਚ ਸੀਗੀ। ਇੱਥੇ ਪਾਰਟੀ ਗਸ਼ਤ ਕਰ ਰਹੀ ਸੀ ਤੇ ਇੱਕ ਨੌਜਵਾਨ ਦਾ ਮੋਟਰਸਾਈਕਲ ਤੇ ਖੜਾ ਸੀਗਾ ਇੱਥੇ, ਜਿਹੜਾ ਪੁਲਿਸ ਪਾਰਟੀ ਨੂੰ ਦੇਖ ਕੇ ਟਲਣ ਲੱਗਿਆ ਪਾਸੇ ਨੂੰ। ਜਦੋਂ ਪੁਲਿਸ ਪਾਰਟੀ ਨੇ ਉਤਰ ਕੇ ਉਹਨੂੰ ਆਵਾਜ਼ ਦਿੱਤੀ, ਰੋਕਣ ਲਈ ਕਿਹਾ, ਤਾਂ ਉਹਨੇ ਅੱਗੋਂ ਫਾਇਰ ਕਰਤਾ। ਪੁਲਿਸ ਪਾਰਟੀ ਨੇ ਵੀ ਆਪਦੇ ਬਚਾਅ ਲਈ, ਉਹਨੂੰ ਡਰਾਉਣ ਲਈ ਇੱਕ ਹਵਾਈ ਫਾਇਰ ਕੀਤਾ। ਉਦੋਂ ਬਾਅਦ ਉਹ ਭੱਜ ਕੇ ਅੱਗੇ ਚਲਾ ਗਿਆ ਤੇ ਦੂਜਾ ਕਾਰਤੂਸ ਪਾਉਣ ਲੱਗਿਆ ਤਾਂ ਪੁਲਿਸ ਪਾਰਟੀ ਨੇ ਆਪਦੇ ਸੰਜਮ ਨਾਲ ਵਰਤਦੇ ਹੋਏ ਤਾਂ ਪੈਰਾਂ ਵਾਲੇ ਪਾਸੇ ਉਹਦੇ ਇੱਕ ਫਾਇਰ ਕੀਤਾ, ਜਿਹੜਾ ਉਹਦੀ ਖੱਬੀ ਲੱਤ 'ਚ ਨੀਚੇ ਲੱਗਿਆ ਤੇ ਉਹ ਗਿਰ ਗਿਆ ਉੱਥੇ ਹੀ।
ਸਰ, ਕੀ ਕੁਝ ਬਰਾਮਦ ਹੋਇਆ ਜੀ ਇਸ ਦੌਰਾਨ ਇਸ ਤੋਂ?
ਇਹਦੇ ਕੋਲ ਇੱਕ ਪਿਸਟਲ ਹੈ ਜੀ, ਪਿਸਟਲ ਹੈਗਾ, ਇੱਕ ਦੇਸੀ ਪਿਸਟਲ ਹੈ ਕੱਟਾ।
ਠੀਕ ਹੈ ਜੀ।
ਤੇ ਇੱਕ ਕਾਰਤੂਸ ਵਿੱਚ ਪਾਇਆ ਹੋਇਆ ਲਾਈਵ ਹੈਗਾ ਜਿਹੜਾ, ਤੇ ਇੱਕ ਖੋਲ ਹੈਗਾ ਇੱਥੇ।
ਕਿੰਨੇ ਕੁ ਮਾਮਲੇ ਦਰਜ ਹੈ ਇਸ ਤੋਂ ਪਹਿਲਾਂ?
ਇਹ ਤੇ ਤਿੰਨ ਚਾਰ ਮਾਮਲਿਆਂ ਦਾ ਪਤਾ ਲੱਗਿਆ ਜੀ ਵੀ ਲੁੱਟ ਖੋਹ ਦੇ ਤਿੰਨ ਚਾਰ ਮਾਮਲੇ ਦਰਜ ਹੈ ਇਹਦੇ ਤੇ ਪਹਿਲਾਂ ਵੀ।
ਠੀਕ।
ਪਹਿਲਾਂ ਵਾਲੀ ਵਾਰਦਾਤ ਵਿੱਚ ਸੀਗੀ ਜੀ, ਕੱਲ੍ਹ ਦੀ ਜਿਹੜੀ ਹੋਈ ਵਾਰਦਾਤ?
ਉਹਦੇ ਵਿੱਚ ਸੀਗਾ ਜੀ, ਹਾਂਜੀ ਹਾਂਜੀ। ਇਹਨੇ ਆਪਦਾ ਨਾਮ ਪਰਮਿੰਦਰ ਦੱਸਿਆ ਹੈਗਾ।
SMZ news ਦੇ ਲਈ ਅਭਿਸ਼ੇਕ ਜਲੋਟਾ ਦੀ ਰਿਪੋਰਟ। SMZ news ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਭੁਪਿੰਦਰ ਸਿੰਘ। ਇਸ ਵੇਲੇ ਦੀ ਵੱਡੀ ਖਬਰ ਬਠਿੰਡਾ ਤੋਂ ਸਾਹਮਣੇ ਆ ਰਹੀ ਹੈ। ਬਠਿੰਡਾ ਦੇ ਵਿੱਚ ਚੜ੍ਹਦੀ ਸਵੇਰ ਪੁਲਿਸ ਦੇ ਵੱਲੋਂ ਇੱਕ ਐਨਕਾਊਂਟਰ ਕੀਤਾ ਜਾਂਦਾ, ਜਿਸ ਦੇ ਵਿੱਚ ਇੱਕ ਨੌਜਵਾਨ ਜ਼ਖਮੀ ਹੋ ਜਾਂਦਾ। ਦੱਸਦੇ ਹੈ ਕਿ ਮਿਲੀ ਜਾਣਕਾਰੀ ਦੇ ਅਨੁਸਾਰ ਲੁੱਟਾਂ ਖੋਹਾਂ ਦੀਆਂ ਵਾਰਦਾਤਾਂ ਦੇ ਵਿੱਚ ਸ਼ਾਮਲ ਇਸ ਨੌਜਵਾਨ ਦਾ ਐਨਕਾਊਂਟਰ ਪੁਲਿਸ ਦੇ ਵੱਲੋਂ ਕੀਤਾ ਜਾਂਦਾ ਹੈ। ਦਰਅਸਲ ਇਸ ਨੌਜਵਾਨ ਦੇ ਵੱਲੋਂ ਬੀਤੇ ਕੁਝ ਦਿਨ ਪਹਿਲਾਂ ਇੱਕ ਗਰੋਥ ਸਟੋਰ ਦੇ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਜਾਂਦਾ, ਜਿਸ ਤੋਂ ਬਾਅਦ ਇਹ ਫਰਾਰ ਹੋ ਜਾਂਦਾ ਤੇ ਪੁਲਿਸ ਦੇ ਵੱਲੋਂ ਇਸ ਦੀ ਭਾਲ ਕੀਤੀ ਜਾ ਰਹੀ ਹੁੰਦੀ ਹੈ, ਜਿਸ ਤੋਂ ਬਾਅਦ ਜਦੋਂ ਪੁਲਿਸ ਦੇ ਨਾਲ ਇਸ ਦਾ ਆਹਮੋ ਸਾਹਮਣਾ ਹੁੰਦਾ ਤਾਂ ਇਸ ਦੇ ਵੱਲੋਂ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਪੁਲਿਸ ਦੇ ਵੱਲੋਂ ਜਵਾਬੀ ਫਾਇਰਿੰਗ ਕਰਦੇ ਹੋਏ ਇਸ ਨੌਜਵਾਨ ਦਾ ਐਨਕਾਊਂਟਰ ਕਰ ਦਿੱਤਾ ਜਾਂਦਾ ਅਤੇ ਜਿਸ ਤੋਂ ਬਾਅਦ ਜ਼ਖਮੀ ਹੋ ਜਾਂਦਾ ਹੈ ਅਤੇ ਇਸ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਜਾਂਦਾ ਹੈ। ਪੁਲਿਸ ਦੇ ਦੱਸਣ ਦੇ ਮੁਤਾਬਕ ਇਸ ਨੌਜਵਾਨ ਦੇ ਕੋਲੋਂ, ਇਸ ਦੋਸ਼ੀ ਦੇ ਕੋਲੋਂ ਪੁਲਿਸ ਨੂੰ ਇੱਕ ਮੋਟਰਸਾਈਕਲ ਅਤੇ ਇੱਕ ਅਸਲਾ ਬਰਾਮਦ ਹੁੰਦਾ ਅਤੇ ਇਸ ਤੋਂ ਇਲਾਵਾ ਇਲਾਜ ਕਰ ਰਹੇ ਡਾਕਟਰ ਅਤੇ ਪੁਲਿਸ ਅਧਿਕਾਰੀਆਂ ਦਾ ਹੋਰ ਕੀ ਕਹਿਣਾ, ਆਓ ਸੁਣਦੇ ਹਾਂ।
ਮੇਰਾ ਨਾਮ ਡਾਕਟਰ ਸਵਰੀਤ ਕੌਰ ਹੈ, ਮੈਂ emergency medical officer district hospital Bathinda 'ਚ ਪੋਸਟਡ ਹਾਂ। ਇੱਕ ਇਹ ਪਰਵਿੰਦਰ ਸਿੰਘ ਨਾਮ ਦਾ ਪਰਸਨ ਲੈ ਕੇ ਆਏ ਨੇ ਪੁਲਿਸ ਵਾਲੇ by ASI Gurmeet Singh. History firearm injury the history ਦੇ ਰਹੇ ਨੇ, ਦੋ ਲੈਸਰੇਟਿਡ ਵੂੰਡ ਹੈਗੇ ਆ ਲੈਫਟ ਲੈਗ 'ਤੇ। ਬਾਕੀ ਦੇਖਦੇ ਹਾਂ, ਜੋ ਬਣਦੀ ਕਾਰਵਾਈ ਆ ਉਹ ਕਰਦੇ ਹਾਂ।
ਇੰਸਪੈਕਟਰ ਹਰਵਿੰਦਰ ਸਿੰਘ ਹੈ ਜੀ, ਮੈਂ SHO ਸਦਰ ਬਠਿੰਡਾ ਲੱਗਿਆ ਹੋਇਆ।
ਕੀ ਘਟਨਾ ਹੋਈ ਹੈ ਜੀ ਅੱਜ ਇਹ ਜਿਹੜੀ ਹੋਈ ਹੈ?
ਇਹ ਇੱਥੇ 400 ਕਿੱਲਾ ਗਰੋਥ ਸੈਂਟਰ ਬਣਿਆ ਹੋਇਆ ਹੈ ਜੀ। ਇੱਥੇ ਬਹੁਤ ਜ਼ਿਆਦਾ ਫੈਕਟਰੀਆਂ ਹੈਗਾ, 200-250 ਫੈਕਟਰੀਆਂ, ਜਿੱਥੇ ਕਾਫੀ ਲੋਕ ਰਹਿੰਦੇ ਹੈਗੇ, ਕਾਫੀ ਮਜ਼ਦੂਰ ਕੰਮ ਕਰਦੇ ਹਜ਼ਾਰਾਂ ਦੀ ਗਿਣਤੀ 'ਚ। ਇੱਥੇ ਆਮ ਤੌਰ ਤੇ ਜੀ ਸੁੰਨਾ ਇਲਾਕਾ ਹੋਣ ਕਰਕੇ ਨਾ ਵਾਰਦਾਤਾਂ ਵਗੈਰਾ ਹੁੰਦੀਆਂ ਰਹਿੰਦੀਆਂ, ਕੋਈ ਖੋਹ ਹੋ ਗਈ, ਕੋਈ ਲੁੱਟ ਹੋ ਗਈ, ਕੋਈ ਟਰਾਂਸਪੋਰਟਰਾਂ ਤੋਂ, ਕੋਈ ਡਰਾਈਵਰਾਂ ਤੋਂ, ਇਹ ਜਿਹੀਆਂ ਆਮ ਤੌਰ ਤੇ ਲੁੱਟ ਖੋਹ ਹੁੰਦੀ ਰਹਿੰਦੀ ਹੈ। ਕੱਲ੍ਹ ਵੀ ਇੱਕ ਇੱਥੇ ਖੋਹ ਹੋਈ ਸੀਗੀ, ਉਹਦੇ ਸਬੰਧ ਦੇ ਵਿੱਚ ਸਾਡੀਆਂ ਪੁਲਿਸ ਪਾਰਟੀਆਂ ਇੱਥੇ ਆਮ ਤੌਰ ਤੇ ਗਸ਼ਤ ਕਰਦੀਆਂ ਰਹਿੰਦੀਆਂ। ਅੱਜ ਸਾਡੀ CIA ਦੀ ਪਾਰਟੀ ਸੀਗੀ, SI Harjeevan ਦੀ ਕਮਾਂਡ ਦੇ ਵਿੱਚ ਸੀਗੀ। ਇੱਥੇ ਪਾਰਟੀ ਗਸ਼ਤ ਕਰ ਰਹੀ ਸੀ ਤੇ ਇੱਕ ਨੌਜਵਾਨ ਦਾ ਮੋਟਰਸਾਈਕਲ ਤੇ ਖੜਾ ਸੀਗਾ ਇੱਥੇ, ਜਿਹੜਾ ਪੁਲਿਸ ਪਾਰਟੀ ਨੂੰ ਦੇਖ ਕੇ ਟਲਣ ਲੱਗਿਆ ਪਾਸੇ ਨੂੰ। ਜਦੋਂ ਪੁਲਿਸ ਪਾਰਟੀ ਨੇ ਉਤਰ ਕੇ ਉਹਨੂੰ ਆਵਾਜ਼ ਦਿੱਤੀ, ਰੋਕਣ ਲਈ ਕਿਹਾ, ਤਾਂ ਉਹਨੇ ਅੱਗੋਂ ਫਾਇਰ ਕਰਤਾ। ਪੁਲਿਸ ਪਾਰਟੀ ਨੇ ਵੀ ਆਪਦੇ ਬਚਾਅ ਲਈ, ਉਹਨੂੰ ਡਰਾਉਣ ਲਈ ਇੱਕ ਹਵਾਈ ਫਾਇਰ ਕੀਤਾ। ਉਦੋਂ ਬਾਅਦ ਉਹ ਭੱਜ ਕੇ ਅੱਗੇ ਚਲਾ ਗਿਆ ਤੇ ਦੂਜਾ ਕਾਰਤੂਸ ਪਾਉਣ ਲੱਗਿਆ ਤਾਂ ਪੁਲਿਸ ਪਾਰਟੀ ਨੇ ਆਪਦੇ ਸੰਜਮ ਨਾਲ ਵਰਤਦੇ ਹੋਏ ਤਾਂ ਪੈਰਾਂ ਵਾਲੇ ਪਾਸੇ ਉਹਦੇ ਇੱਕ ਫਾਇਰ ਕੀਤਾ, ਜਿਹੜਾ ਉਹਦੀ ਖੱਬੀ ਲੱਤ 'ਚ ਨੀਚੇ ਲੱਗਿਆ ਤੇ ਉਹ ਗਿਰ ਗਿਆ ਉੱਥੇ ਹੀ।
ਸਰ, ਕੀ ਕੁਝ ਬਰਾਮਦ ਹੋਇਆ ਜੀ ਇਸ ਦੌਰਾਨ ਇਸ ਤੋਂ?
ਇਹਦੇ ਕੋਲ ਇੱਕ ਪਿਸਟਲ ਹੈ ਜੀ, ਪਿਸਟਲ ਹੈਗਾ, ਇੱਕ ਦੇਸੀ ਪਿਸਟਲ ਹੈ ਕੱਟਾ।
ਠੀਕ ਹੈ ਜੀ।
ਤੇ ਇੱਕ ਕਾਰਤੂਸ ਵਿੱਚ ਪਾਇਆ ਹੋਇਆ ਲਾਈਵ ਹੈਗਾ ਜਿਹੜਾ, ਤੇ ਇੱਕ ਖੋਲ ਹੈਗਾ ਇੱਥੇ।
ਠੀਕ ਹੈ ਜੀ। ਕਿੰਨੇ ਕੁ ਮਾਮਲੇ ਦਰਜ ਹੈ ਇਸ ਤੋਂ ਪਹਿਲਾਂ?
ਇਹਦੇ ਤਿੰਨ ਚਾਰ ਮਾਮਲਿਆਂ ਦਾ ਪਤਾ ਲੱਗਿਆ ਜੀ ਵੀ ਲੁੱਟ ਖੋਹ ਦੇ ਤਿੰਨ ਚਾਰ ਮਾਮਲੇ ਦਰਜ ਹੈ ਇਹਦੇ ਤੇ ਪਹਿਲਾਂ ਵੀ।
ਠੀਕ।
ਪਹਿਲਾਂ ਵਾਲੀ ਵਾਰਦਾਤ ਵਿੱਚ ਸੀਗੀ ਜੀ, ਕੱਲ੍ਹ ਦੀ ਜਿਹੜੀ ਹੋਈ ਵਾਰਦਾਤ?
ਉਹਦੇ ਵਿੱਚ ਸੀਗਾ ਜੀ, ਹਾਂਜੀ। ਇਹਨੇ ਆਪਦਾ ਨਾਮ ਪਰਮਿੰਦਰ ਦੱਸਿਆ ਹੈਗਾ।
SMZ news ਦੇ ਲਈ ਅਭਿਸ਼ੇਕ ਜਲੋਟਾ ਦੀ ਰਿਪੋਰਟ।